ਸਾਡਾ ਇੱਕ ਜਿੰਦਾਬਾਦ।
ਜਸਵੀਰ ਕੌਰ ਮੁਰਦਾਬਾਦ। ਦੁੱਕੀ ਟਿੱਕੀ ਚੱਕ ਦੇਵਾਂਗੇ, ਦੁੱਕੀ ਟਿੱਕੀ ਚੱਕ ਦੇਵਾਂਗੇ।
ਸਤਿਕਾਰਯੋਗ ਪ੍ਰਧਾਨ ਮਿਊਨਿਸਪਲ।
ਨਗਰ ਨਿਗਮ ਮੋਗਾ ਹਮੇਸ਼ਾ ਹੀ ਚਰਚਾਵਾਂ ਦੇ ਵਿੱਚ ਰਹਿੰਦੀ ਹੈਗੀ ਆ ਔਰ ਨਵੀਂ ਚਰਚਾ ਜਿਹੜੀ ਸ਼ੁਰੂ ਹੋ ਰਹੀ ਹੈ, ਉਹ ਜਿੰਨੇ ਵੀ ਇਹ ਕਰਮਚਾਰੀ ਬੈਠੇ ਨੇ, ਇਹਨਾਂ ਦਾ ਪੀਐਫ ਦਾ ਮਸਲਾ ਜਿਹੜਾ ਹੈਗਾ ਅ, ਚੱਲ ਰਿਹਾ ਹੈਗਾ। ਔਰ ਇਹਦੇ ਵਿੱਚ ਇਹੋ ਜਿਹੇ ਵੀ ਕਰਮਚਾਰੀ ਹੈਗੇ ਨੇ ਜਿਹੜੇ ਚਾਲੀ ਚਾਲੀ ਸਾਲ ਆਪਣੀਆਂ ਨੌਕਰੀਆਂ ਪੂਰੀਆਂ ਕਰ ਗਏ ਨੇ, ਪਰ ਉਹਨਾਂ ਨੂੰ ਪੀਐਫ ਹਾਲ ਤੱਕ ਅ, ਨਹੀਂ ਮਿਲਿਆਗਾ। ਲਗਾਤਾਰ ਮੋਗਾ ਨਗਰ ਨਿਗਮ ਦੇ ਕਰਮਚਾਰੀ ਜਿਹੜੇ ਹੈਗੇ ਨੇ, ਨੌਂ ਦਿਨ ਤੋਂ ਧਰਨੇ ਤੇ ਬੈਠੇ ਨੇ, ਰੋਜ਼ ਰੋਸ ਮੁਜ਼ਾਹਰੇ ਕੀਤੇ ਜਾਂਦੇ ਨੇ, ਪਰ ਸਰਕਾਰ ਵੱਲੋਂ ਜਾਂ ਨਗਰ ਨਿਗਮ ਦੇ ਉੱਚ ਅਧਿਕਾਰੀਆਂ ਵੱਲੋਂ ਕੋਈ ਵੀ ਜਿਹੜੀ ਹੈਗੀ ਆ ਕਾਰਵਾਈ ਅ, ਨਹੀਂ ਕੀਤੀ ਗਈ ਹੈਗੀ ਆ। ਤੁਹਾਨੂੰ ਮੈਂ ਪਹਿਲਾਂ ਤਸਵੀਰਾਂ ਦਿਖਾ ਰਿਹਾ ਹੈਗਾ ਮੋਗਾ ਨਗਰ ਨਿਗਮ ਦੀਆਂ, ਜਿੱਥੇ ਕਿ ਸੈਂਕੜੇ ਕਰਮਚਾਰੀ ਜਿਹੜੇ ਹੈਗੇ ਨੇ ਹਰ ਰੋਜ਼ ਇੰਨੀ ਪੂਰੀ ਠੰਡ ਦੇ ਵਿੱਚ ਜਿਹੜਾ ਹੈਗਾ ਧਰਨੇ ਤੇ ਬੈਠਦੇ ਨੇ ਸਿਰਫ ਆਪਣੀਆਂ ਮੰਗਾਂ ਨੂੰ ਲੈ ਕੇ। ਪਹਿਲਾਂ ਤੁਸੀਂ ਤਸਵੀਰਾਂ ਦੇਖੋ ਤੇ ਉਸ ਤੋਂ ਬਾਅਦ ਗੱਲ ਵੀ ਕਰਦੇ ਹੈਗੇ ਆ ਅਧਿਕਾਰੀਆਂ ਦੇ ਨਾਲ, ਕਰਮਚਾਰੀਆਂ ਦੇ ਨਾਲ।
ਹਾਂ ਹਾਂਜੀ ਸਰ। ਮੈਂ ਜੀ Gurpreet Singh, Joint Commissioner, Municipal Corporation Moga. ਅ, ਮੈਂ ਤੁਹਾਡੇ ਧਿਆਨ 'ਚ ਇਹ ਗੱਲ ਲਿਆਉਣੀ ਚਾਹੁੰਦਾ ਹਾਂ ਕਿ ਸਾਡੇ ਯੂਨੀਅਨ ਦੇ ਨੁਮਾਇੰਦਿਆਂ ਨੂੰ ਕੁਝ ਇਹ ਡਾਊਟ ਹੋਏ ਸੀਗੇ ਪਿਛਲੇ ਦਿਨੀ ਕਿ ਪੀਐਫ ਦਾ ਜਿਹੜਾ ਉਹਨਾਂ ਦਾ ਬਕਾਇਆ ਉਹਨਾਂ ਦੇ ਪੀਐਫ ਖਾਤਿਆਂ ਵਿੱਚ ਜਮ੍ਹਾਂ ਹੋਣਾ ਚਾਹੀਦਾ ਸੀ, ਉਹ ਸਮੇਂ ਸਿਰ ਜਮ੍ਹਾਂ ਨਹੀਂ ਹੋਇਆ ਜਾਂ ਕਿਸੇ ਦਾ ਘੱਟ ਵੱਧ ਜਮ੍ਹਾਂ ਹੋਇਆ। ਇਸ ਗੱਲ ਨੂੰ ਲੈ ਕੇ ਅ, ਯੂਨੀਅਨ ਦੇ ਨੁਮਾਇੰਦੇ ਸੀ ਜਿਹੜੇ, ਉਹ ਕਮਿਸ਼ਨਰ ਨਗਰ ਨਿਗਮ ਅ, ਗਰੇਵਾਲ ਸਾਹਿਬ ਨੂੰ ਮਿਲੇ। ਉਹਨਾਂ ਨੇ ਇੱਕ ਕਮੇਟੀ ਬਣਾਈ ਹੈ ਅੱਠ ਮੈਂਬਰੀ, ਜਿਹਦਾ ਮੈਂ ਚੇਅਰਮੈਨ ਹੈ। ਉਹਦੇ ਵਿੱਚ ਕਮੇਟੀ ਦੇ ਵਿੱਚ ਅ, ਯੂਨੀਅਨ ਦੇ ਨੁਮਾਇੰਦਿਆਂ ਨੂੰ ਹੀ ਸ਼ਾਮਲ ਕੀਤਾ ਗਿਆ ਹੈ। ਨਾਲ ਇਹ ਵੀ ਇੱਕ ਆਪਸ਼ਨ ਰੱਖੀ ਗਈ ਹੈ ਕਿ ਜੇ ਕੋਈ ਰਿਟਾਇਰਡ ਪਰਸਨ ਹੈ ਜਿਹੜਾ ਇਸ ਗੱਲ ਦਾ ਮਾਹਰ ਹੋਵੇ, ਉਹਦੀ ਵੀ ਸੇਵਾ ਲਈ ਜਾ ਸਕਦੀ ਹੈ। ਯੂਨੀਅਨ ਦੀ ਇੱਕ ਮੀਟਿੰਗ ਪਹਿਲੀ ਹੋ ਚੁੱਕੀ ਹੈ, ਯੂਨੀਅਨ ਦੀ ਨਹੀਂ, ਅ, ਮਤਲਬ ਕਮੇਟੀ ਦੀ ਕਮੇਟੀ ਦੀ ਪਹਿਲੀ ਮੀਟਿੰਗ ਹੋ ਚੁੱਕੀ ਹੈ। ਉਸ ਮੀਟਿੰਗ ਦੇ ਵਿੱਚ ਮੀਟਿੰਗ ਯੂਨੀਅਨ ਦੇ ਨੁਮਾਇੰਦਿਆਂ ਵੱਲੋਂ ਜਿਹੜਾ ਰਿਕਾਰਡ ਉੱਥੇ ਸੁਜੈਸਟ ਕੀਤਾ ਗਿਆ ਸੀ ਕਿ ਆਹ ਰਿਕਾਰਡ ਸਾਨੂੰ ਚਾਹੀਦਾ ਤਾਂ ਕਿ ਅਸੀਂ ਚੈੱਕ ਕਰਕੇ ਰਿਪੋਰਟ ਬਣਾ ਸਕੀਏ, ਅਕਾਊਂਟਸ ਬ੍ਰਾਂਚ ਤੋਂ ਉਹ ਰਿਕਾਰਡ ਮੁਹੱਈਆ ਕਰਵਾ ਦਿੱਤਾ ਗਿਆ ਤੇ ਜਿਹੜੇ ਕਮੇਟੀ ਦੇ ਮੈਂਬਰ ਹੈ ਉਹ ਉਸ ਰਿਕਾਰਡ ਦੀ ਛਾਣਬੀਣ ਕਰ ਰਹੇ ਹੈ। ਜੇ ਉਹਦੇ ਵਿੱਚ ਕੋਈ ਊਣਤਾਈ ਪਾਈ ਜਾਊਗੀ ਤਾਂ ਉਸ ਮੁਤਾਬਕ ਉਹ ਕਾਰਵਾਈ ਕਰ ਲਈ ਜਾਊਗੀ। ਹਾਂ, ਇਹ ਗੱਲ ਇਹ ਗੱਲ ਠੀਕ ਹੈ ਕਿ ਦੋ ਮੁਲਾਜ਼ਮ ਸਾਡੇ ਪਿਛਲੇ ਦਿਨੀ ਛੁੱਟੀ ਤੇ ਗਏ ਹੈ। ਉਹਦਾ ਕਾਰਨ ਇਹ ਸੀ ਕਿ ਉਹਨਾਂ ਨੇ ਜੋ ਛੁੱਟੀ ਦੇ ਵਿੱਚ ਲਿਖਿਆ ਕਿ ਉਹ ਕਹਿੰਦੇ ਸਾਡੇ ਖਿਲਾਫ ਬਾਈ ਨੇਮ ਬਹੁਤ ਜ਼ਿਆਦਾ ਅ, ਭੈੜੇ ਤਰੀਕੇ ਨਾਲ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ, ਇਸ ਕਰਕੇ ਉਹ ਮਾਨਸਿਕ ਤਣਾਅ ਚੋਂ ਗੁਜ਼ਰ ਰਹੇ ਆ। ਚਲੋ ਹਰੇਕ ਦੀ ਫੈਮਿਲੀ ਦਾ ਵੀ ਅ, ਦੇਖਣਾ ਹੁੰਦਾ ਬੰਦੇ ਨੇ। ਅ, ਉਸ ਦੇ ਲਈ ਅਸੀਂ ਉਹਨਾਂ ਨੂੰ ਬੁਲਾਇਆ ਹੈ। ਬੁਲਾ ਕੇ ਕਿਹਾ ਵੀ ਕੋਈ ਗੱਲ ਨਹੀਂ, ਤੁਸੀਂ ਆਪਦੀ ਸਰਵਿਸ ਕੰਟੀਨਿਊ ਕਰੋ।
ਬਾਕੀ ਜਿਹੜੀ ਇਹ ਗੱਲ ਮੈਂ ਇੱਥੇ ਸਪਸ਼ਟ ਕਰਨੀ ਚਾਹੁੰਦਾ ਵੀ ਚਾਹੇ ਕੋਈ ਬੰਦਾ ਛੁੱਟੀ ਤੇ ਚਲਾ ਵੀ ਗਿਆ, ਜਿਹੜੀ ਛਾਣਬੀਣ ਹੈ ਉਹ ਰਿਕਾਰਡ ਦੀ ਹੋਣੀ ਹੈ। ਰਿਕਾਰਡ ਫੇਰ ਵੀ ਦਫ਼ਤਰ 'ਚ ਹੀ ਅਵੇਲੇਬਲ ਹੈ, ਨਾ ਕਿ ਉਹ ਆਪਦਾ ਨਾਲ ਨਹੀਂ ਲੈ ਕੇ ਗਏ ਰਿਕਾਰਡ। ਇੱਕ ਬੇਨਤੀ ਹੈ ਕਿ ਜਿਹੜਾ ਧਰਨਾ ਪ੍ਰਦਰਸ਼ਨ ਹੁੰਦਾ, ਰੋਸ ਪ੍ਰਦਰਸ਼ਨ ਹੁੰਦਾ, ਇਹ ਇੱਕ ਸਿੰਬੋਲਿਕ ਹੁੰਦਾ ਹੈ। ਆਪਾਂ ਪ੍ਰਸ਼ਾਸਨ ਨੂੰ, ਸਰਕਾਰ ਨੂੰ ਇੱਕ ਵਾਰੀ ਆਪਦਾ ਸੰਦੇਸ਼ ਦੇਣਾ ਹੁੰਦਾ ਕਿ ਸਾਡੀਆਂ ਇਹ ਮੰਗਾਂ, ਸਾਡਾ ਸਾਨੂੰ ਇਸ ਗੱਲ ਦਾ ਰੋਸ ਹੈ। ਉਹ ਰੋਸ ਸਰਕਾਰ ਤੱਕ ਜਾਂ ਮਹਿਕਮੇ ਤੱਕ ਪਹੁੰਚ ਚੁੱਕਿਆ ਹੈ ਤੇ ਹੁਣ ਆਪਾਂ ਮੇਰੀ ਬੇਨਤੀ ਹੈ ਕਿ ਕੰਮਾਂ ਤੇ ਆਈਏ, ਕਿਉਂਕਿ ਸ਼ਹਿਰ ਨੂੰ ਸਾਡੇ ਤੋਂ ਬੜੀਆਂ ਉਮੀਦਾਂ ਹੈ। ਆਪਾਂ ਸ਼ਹਿਰ ਨੂੰ ਇਸ ਤਰ੍ਹਾਂ ਮਤਲਬ ਸੁੰਨਾ ਛੱਡ ਕੇ ਤੇ ਲਗਾਤਾਰ ਇੰਨੀ ਹੜਤਾਲ ਨੂੰ ਲੰਬੀ ਨਾ ਕਰੀਏ ਕਿ ਸ਼ਹਿਰ ਵਾਸੀ ਹੈ ਜਿਹੜੇ ਉਹ ਮਤਲਬ ਸਾਡੀਆਂ ਸੇਵਾਵਾਂ ਤੋਂ ਵਾਂਝੇ ਰਹਿਣ।
ਅੱਜ ਸੱਤ ਦਿਨ ਹੋ ਗਏ ਧਰਨਾ ਪ੍ਰਦਰਸ਼ਨ ਚੱਲ ਰਿਹਾ ਹੈਗਾ, ਕੀ ਪ੍ਰਸ਼ਾਸਨ ਦੇ ਕੰਨਾਂ ਦੇ ਉੱਤੇ ਜੂੰ ਨਹੀਂ?
ਬਿਲਕੁਲ ਨਹੀਂ ਜੀ, ਹਲੇ ਤੱਕ ਦੇਖੋ ਅੱਜ ਸੱਤਵਾਂ ਦਿਨ ਹੋ ਗਿਆ ਵਾ, ਹਲੇ ਤੱਕ ਪ੍ਰਸ਼ਾਸਨ ਵੱਲੋਂ ਮੁਲਾਜ਼ਮਾਂ ਦੀਆਂ ਹੱਕੀ ਤੇ ਜਾਇਜ਼ ਮੰਗਾਂ ਸੰਬੰਧੀ ਕੋਈ ਧਿਆਨ ਨਹੀਂ ਦਿੱਤਾ ਗਿਆ। ਠੀਕ ਆ ਜੀ, ਅੱਜ ਸੱਤਵਾਂ ਦਿਨ ਹੋ ਗਿਆ। ਜੇ ਇਸ ਸੰਬੰਧੀ ਅੱਜ ਕੋਈ ਫੈਸਲਾ ਨਾ ਲਿਆ ਗਿਆ ਪ੍ਰਸ਼ਾਸਨ ਵੱਲੋਂ ਜਾਂ ਸਾਡੀ ਸੁਣਵਾਈ ਨਾ ਹੋਈ ਤੇ ਅੱਜ ਹੀ ਅਸੀਂ ਜਿਹੜਾ ਹੈਗਾ ਵਾ ਸੋਮਵਾਰ ਤੋਂ ਮੁਕੰਮਲ ਨਗਰ ਨਿਗਮ ਦਾ ਕੰਮਕਾਰ ਜਿਹੜਾ ਵਾ ਉਹ ਠੱਪ ਕਰ ਦਿਆਂਗੇ, ਜਿਸ ਦੀ ਸਾਰੀ ਜ਼ਿੰਮੇਵਾਰੀ ਇਹ ਜਿਹੜੇ ਅਫਸਰ ਮੌਜੂਦ ਆ, ਜਿਨ੍ਹਾਂ ਨੇ ਸਾਡੇ ਪੀਐਫ ਦੇ ਵਿੱਚ ਛੇੜਛਾੜ ਕੀਤੀ ਆ, ਪੈਸਾ ਜਮ੍ਹਾਂ ਨਹੀਂ ਕਰਾਇਆ, ਇਹ ਸਾਰੀ ਜ਼ਿੰਮੇਵਾਰੀ ਉਹ ਅਫਸਰਾਂ ਦੀ, ਉਹ ਅਧਿਕਾਰੀਆਂ ਦੀ ਹੋਊਗੀ।
ਮੇਨ ਕੀ ਮੰਗਾਂ ਹੋਈਆਂ?
ਮੇਨ ਮੰਗਾਂ ਜੀ ਸਾਡੀ ਇੱਕ ਤਾਂ ਸਰਕਾਰ ਵੱਲੋਂ ਸਮੇਂ-ਸਮੇਂ ਤੇ ਜਿਹੜਾ ਡੀਏ ਜਾਰੀ ਹੁੰਦਾ ਹੈਗਾ ਵਾ ਉਹਦਾ ਏਰੀਅਰ, ਤੇ ਦੂਜੀ ਜਿਹੜੀ ਸਾਡੀ ਮੰਗ ਹੈਗੀ ਹੈ ਜੀ ਉਹ ਬੇਲਦਾਰਾਂ ਦੀ ਭਰਤੀ ਪ੍ਰਕਿਰਿਆ ਵਿੱਚ ਜਾਣਬੁੱਝ ਕੇ ਜਿਹੜਾ ਵਾ ਲੋਕਲ ਪ੍ਰਸ਼ਾਸਨ ਵੱਲੋਂ ਦੇਰੀ ਕੀਤੀ ਜਾ ਰਹੀ ਆ। ਅਸੀਂ ਕਹਿੰਦੇ ਆ ਵੀ ਇਲੈਕਸ਼ਨ ਕੋਡ ਤੋਂ ਪਹਿਲਾਂ ਉਹਨਾਂ ਨੂੰ ਨਿਯੁਕਤੀ ਪੱਤਰ ਦਿੱਤੇ ਜਾਣ। ਇਹ ਸਾਡੀਆਂ ਮੇਨ ਮੰਗਾਂ ਜੀ।
ਪ੍ਰਧਾਨ ਜੀ, ਜਿਹੜੇ ਮੁਲਾਜ਼ਮ ਇਸ ਟਾਈਮ ਠੰਡ ਦੇ ਵਿੱਚ ਭੁੰਜੇ ਬੈਠੇ ਨੇ ਇਹਨਾਂ ਦੀ ਲੋੜ ਹਰੇਕ ਐਮਸੀ ਨੂੰ ਹੁੰਦੀ ਹੈ।
ਜੀ,
ਕੀ ਗੱਲ, ਕੋਈ ਐਮਸੀ ਹੁਣ ਤੁਹਾਡੇ ਨਾਲ ਸਾਥ ਕਿਉਂ ਨਹੀਂ ਦੇ ਰਿਹਾ?
ਦੇਖੋ ਜੀ, ਐਮਸੀਆਂ ਦੀ ਤਾਂ ਦੇਖੋ ਮੈਂ ਨਹੀਂ ਕਹਿ ਸਕਦਾਗਾ, ਲੇਕਿਨ ਨਗਰ ਨਿਗਮ ਮੋਗਾ ਦੇ ਸਾਡੇ ਬਹੁਤ ਹੀ ਸਤਿਕਾਰਯੋਗ ਮੇਅਰ ਸਾਹਿਬ,
ਐਮਸੀ ਨਗਰ ਨਿਗਮ ਦੇ ਨਾਲ ਸੰਬੰਧਿਤ ਹੈ, ਇਹ ਮੁਲਾਜ਼ਮ ਹਰ ਵੇਲੇ ਉਹਨਾਂ ਦੇ ਨਾਲ ਹੁੰਦੇ ਆ।
ਹਾਂਜੀ,
ਦਿਨ ਪਰ ਰਾਤ। ਅੱਜ ਉਹਨਾਂ ਨੂੰ ਇਹ ਨਜ਼ਰ ਕਿਉਂ ਨਹੀਂ ਆਉਂਦੇ?
ਦੇਖੋ ਜੀ, ਜਿਹੜੇ ਕਾਉਂਸਲਰ ਸਾਹਿਬਾਨ ਆ ਨਗਰ ਨਿਗਮ ਮੋਗਾ ਦੇ, ਉਹ ਮੁਲਾਜ਼ਮਾਂ ਦੇ ਨਾਲ ਹਮੇਸ਼ਾ ਹੀ ਖੜੇ ਆ। ਜਦੋਂ ਵੀ ਟਾਈਮ ਟੂ ਟਾਈਮ ਉਹ ਆ ਕੇ ਸਾਡੇ ਧਰਨਿਆਂ ਤੇ ਸਾਡੀ ਸਾਰ ਲੈਂਦੇ ਹੈਗੇ ਆ। ਲੇਕਿਨ ਇਸ ਸੰਬੰਧੀ ਮੈਂ ਮਿਊਨਿਸਪਲ ਇੰਪਲਾਈ ਫੈਡਰੇਸ਼ਨ ਵੱਲੋਂ ਸਾਡੇ ਨਗਰ ਨਿਗਮ ਮੋਗਾ ਦੇ ਮੇਅਰ ਸਰਦਾਰ ਬਲਜੀਤ ਸਿੰਘ ਚਾਨੀ ਜੀ ਦਾ ਧੰਨਵਾਦ ਕਰਦਾ ਵਾਂ ਕਿ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਨੇ ਤਾਂ ਸਾਡੀ ਗੱਲ ਨਹੀਂ ਸੁਣੀ ਧਰਨੇ ਤੇ ਆ ਕੇ, ਲੇਕਿਨ ਮੇਅਰ ਸਾਹਿਬ ਸਾਡੇ ਧਰਨੇ ਤੇ ਆ ਕੇ ਸਾਡੀ ਗੱਲ ਸੁਣੀ ਉਹਨਾਂ ਨੇ, ਤੇ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੀ ਸਾਰ ਲਈ ਆ ਕੇ, ਸਾਡੀ ਸੁਣੀ ਤਾਂ ਉਹਨਾਂ ਨੇ, ਕਿਸੇ ਹੋਰ ਨੇ ਸਾਡੀ ਨਹੀਂ ਸੁਣੀ।
ਹਾਂਜੀ, ਧਰਨਾ ਸੱਤਵੇਂ ਦਿਨ ਚੱਲ ਰਿਹਾ ਹੈਗਾ, ਕੀ ਮੁੱਖ ਮੰਗਾਂ ਹੋਈਆਂ?
ਸਾਡੀਆਂ ਮੰਗਾਂ ਦੇਖੋ ਜੀ ਦੋ ਹੀ ਆ। ਇੱਕ ਤਾਂ ਸਾਡੇ ਜਿਹੜੇ ਪੀਐਫ ਖਾਤਿਆਂ ਵਿੱਚ ਸਰਕਾਰ ਵੱਲੋਂ ਸਮੇਂ-ਸਮੇਂ ਦੇ ਵਿੱਚ ਡੀਏ ਦਿੱਤੇ ਆ, ਪਰ ਲੋਕਲ ਜਿਹੜੇ ਇੱਥੋਂ ਦੇ ਅਧਿਕਾਰੀ ਆ, ਉਹਨਾਂ ਨੇ ਖਾਤਿਆਂ 'ਚ ਹਾਲੇ ਤੱਕ ਪੈਸੇ ਜਮ੍ਹਾਂ ਨਹੀਂ ਕਰਾਏ। ਸਾਨੂੰ ਇਸ ਚੀਜ਼ ਦਾ ਬਹੁਤ ਰੋਸ਼ ਆ। ਦੂਜੀ ਗੱਲ ਆ ਸਾਡੇ ਬੇਲਦਾਰਾ ਭਰਾਵਾਂ ਦੀ, ਪੰਦਰਾਂ ਪੰਦਰਾਂ ਵੀਹ ਵੀਹ ਸਾਲਾਂ ਤੋਂ ਕੰਮ ਕਰਦੇ ਪਏ। ਜੇ ਸਰਕਾਰ ਬੇਲਦਾਰਾਂ ਦੀ ਭਰਤੀ ਕਰਨੀ ਸੀ, ਪਹਿਲ ਉਹਨਾਂ ਨੂੰ ਦੇ ਦਿੰਦੇ, ਬੱਤੀ ਪਹਿਲਾਂ ਰੱਖ ਕੇ ਫੇਰ ਨਵੀਂ ਭਰਤੀ ਕਰ ਲੈਂਦੇ। ਸਾਡੀ ਡਿਮਾਂਡ ਆਹੀ ਆ ਵੀ ਪਹਿਲ ਉਹਨਾਂ ਨੂੰ ਮਿਲਣੀ ਚਾਹੀਦੀ ਆ, ਤਾਂ ਹੀ ਇਹ ਧਰਨਾ, ਨਹੀਂ ਤਾਂ ਲਗਾਤਾਰ ਚੱਲਦਾ ਰਹੂਗਾ ਜੇ ਉਹਨਾਂ ਚੋਂ ਇੱਕ ਵੀ ਬੰਦਾ ਬਾਹਰ ਹੋ ਗਿਆ ਤਾਂ। ਤੇ ਜਦੋਂ ਤੱਕ ਆ ਪੀਐਫ ਸਾਡੇ ਖਾਤੇ 'ਚ ਜਮ੍ਹਾਂ ਨਹੀਂ ਕਰਦੇ ਪਏ, ਉਦੋਂ ਤੱਕ ਆ ਸੰਘਰਸ਼ ਜਾਰੀ ਰਹੂਗਾ ਜੀ।
ਜੇ ਤੁਹਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਤੁਹਾਨੂੰ ਇਗਨੋਰ ਕੀਤਾ ਜਾਂਦਾ, ਤੁਹਾਡਾ ਕੀ ਸੰਘਰਸ਼ ਹੋਏਗਾ?
ਜੇ ਸਾਡੀਆਂ ਮੰਗਾਂ, ਅੱਜ ਸ਼ੁੱਕਰਵਾਰ ਹੋ ਗਿਆ, ਜੇ ਦੋ ਦਿਨ ਦਾ ਟਾਈਮ ਹੋਰ ਹੈ ਇਹਨਾਂ ਕੋਲੇ, ਜੇ ਸਾਡੀ ਮੰਗਾਂ ਨਾ ਮੰਨੀਆਂ ਤਾਂ ਸੋਮਵਾਰ ਨੂੰ ਇਹਦਾ ਨਜ਼ਾਰਾ ਕੁਝ ਹੋਰ ਹੀ ਹੋਊਗਾ। ਸਾਰੇ ਸ਼ਹਿਰ ਦੇ ਵਿੱਚ ਜਿਹੜਾ ਕੂੜੇ ਦਾ ਕੰਮ ਬਿਲਕੁਲ ਬਿਲਕੁਲ ਹੀ ਬੰਦ ਹੋਊਗਾ। ਸਾਰੀਆਂ ਸਫਾਈ ਸੇਵਕ, ਜਿੱਥੇ ਫੈਡਰੇਸ਼ਨ ਸਾਡੀ ਜ਼ਿੰਮੇਵਾਰੀ ਲਾਊਗੀ, ਅਸੀਂ ਉਹਨਾਂ ਦੇ ਨਾਲ ਖੜੇ ਹਾਂ।
ਤੁਹਾਡੀ ਫੈਡਰੇਸ਼ਨ ਵੱਲੋਂ ਪੂਰੇ ਪੰਜਾਬ ਦਾ ਇਹ ਚੱਕਿਆ ਜਾਏਗਾ ਮੁੱਦਾ ਜਾਂ ਇਕੱਲਾ ਮੋਗੇ ਤੱਕ ਹੀ ਰਹੇਗਾ?
ਦੇਖੋ ਜੀ, ਫੈਡਰੇਸ਼ਨ ਦੀ ਗੱਲ ਪੰਜਾਬ ਨਾਲ ਚੱਲਦੀ, ਲਗਾਤਾਰ ਸਾਡੀ ਮੀਟਿੰਗਾਂ ਹੁੰਦੀ ਪਈਆਂ ਵਾ। ਉੱਥੇ ਵੀ ਇਹ ਜਿਹੜਾ ਦੋ ਟਾਈਮ ਦੋ ਦੁਪਹਿਰ ਤੋਂ ਬਾਅਦ ਹੜਤਾਲ ਉੱਥੇ ਵੀ ਸ਼ੁਰੂ ਹੋ ਚੁੱਕੀ ਆ। ਜੇ ਆ ਨਾ ਪੂਰਾ ਪੰਜਾਬ ਸਾਨੂੰ ਬੰਦ ਕਰਾਉਣਾ ਪੈਣਾ ਵਾ।